ਜੰਮੂ ਕਸ਼ਮੀਰ 'ਚ ਅੱਤਵਾਦੀਆਂ ਨੇ ਇੱਕ ਹੋਰ ਗੈਰ ਕਸ਼ਮੀਰੀ ਦਾ ਕੀਤਾ ਕਤਲ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਮਾਰੇ ਸੀ ਮੁੰਡੇ। ਲੁਧਿਆਣਾ 'ਚ ਖੁੱਲ੍ਹੇਆਮ ਹੱਥ 'ਚ ਹੱਥਕੜੀਆਂ ਲੱਗੇ ਘੁੰਮ ਰਹੇ ਕੈਦੀ, ਫਿਰ ਪੁਲਿਸ ਕਹੇਗੀ ਕਿ ਕੈਦੀ ਫਰਾਰ ਹੋ ਗਏ। ਪੰਜਾਬ 'ਚ ਵੱਡਾ ਹਾਦਸਾ, ਆਈਲੈਟਸ ਸੈਂਟਰ ਦੀ ਡਿੱਗੀ ਬਿਲਡਿੰਗ, ਮੌਕੇ ਉੱਤੇ ਪੈ ਗਿਆ ਚੀਕ ਚਿਹਾੜਾ, ਦੇਖੋ ਮੌਕੇ ਦੀ ਵੀਡੀਓ। ਫਿਰੋਜ਼ਪੁਰ 'ਚ ਇਸ਼ਕ 'ਚ ਅੰਨ੍ਹੇ ਹੋਏ 3 ਬੱਚਿਆਂ ਦੇ ਪਿਓ ਨੇ ਤੇਲ ਪਾ ਕੇ ਫੂਕ ਦਿੱਤਾ ਆਪਣਾ ਹੀ ਘਰ, ਧੀ ਦੇ ਵਿਆਹ ਲਈ ਜੋੜਿਆ ਸਮਾਨ ਤੱਕ ਸੜਿਆ। ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਤੋਂ ਦਿੱਲੀ ਦੇ ਮੁੱਖ ਮੰਤਰੀ ਵਜੋਂ ਕੰਮ ਕਰਨ ਦੇ ਯੋਗ ਬਣਾਉਣ ਲਈ ਦਿੱਲੀ ਹਾਈ ਕੋਰਟ 'ਚ ਜਨਹਿਤ ਪਟੀਸ਼ਨ ਦਾਇਰ। ਨਾਇਬ ਤਹਿਸੀਲਦਾਰ ਗੌਰਵ ਉੱਪਲ ਨੇ ਪਾਸ ਕੀਤੀ UPSC ਪ੍ਰੀਖਿਆ, ਦੇਸ਼ ਭਰ ਵਿੱਚੋਂ ਹਾਸਲ ਕੀਤਾ 174ਵਾਂ ਰੈਂਕ। ਕਿਸਾਨਾਂ ਵੱਲੋਂ railway track ਜਾਮ, ਅੰਬਾਲਾ ਰੇਲਵੇ ਸਟੇਸ਼ਨ ਉੱਤੇ ਯਾਤਰੀਆਂ ਦੀ ਵੱਡੀ ਭੀੜ ਹੋਈ ਜਮ੍ਹਾਂ, ਲੋਕ ਹੋ ਰਹੇ ਖੱਜਲ ਖੁਆਰ। ਕੁਸ਼ਤੀ 'ਚ ਭਾਰਤ ਦੀ ਇਕਲੌਤੀ ਮਹਿਲਾ ਓਲੰਪਿਕ ਤਗਮਾ ਜੇਤੂ ਪਹਿਲਵਾਨ ਸਾਕਸ਼ੀ ਮਲਿਕ ਟਾਈਮਜ਼ ਮੈਗਜ਼ੀਨ ਦੇ 100 ਸਭ ਤੋਂ ਵੱਧ ਪ੍ਰਭਾਵਸ਼ਾਲੀ ਲੋਕਾਂ 'ਚ ਸ਼ਾਮਲ ਹੋਈ। ਪਟਿਆਲਾ 'ਚ ਬਜ਼ੁਰਗ ਜੋੜੇ ਨਾਲ ਬੁਰੀ ਤਰ੍ਹਾਂ ਕੁੱਟਮਾਰ, ਪੁਲਿਸ ਵੱਲੋਂ ਇੱਕ ਸ਼ਖਸ ਕੀਤਾ ਕਾਬੂ। 10ਵੀਂ ਦੇ ਪੇਪਰਾਂ ਦੇ ਨਤੀਜਿਆਂ ਬਾਰੇ ਅਹਿਮ ਖਬਰ, PSEB 18 ਅਪ੍ਰੈਲ ਨੂੰ ਐਲਾਨੇਗਾ ਨਤੀਜੇ।